ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਲੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਵਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ।
ਇਹਦਾ ਬੱਚਾ ਇੱਥੇ ਲਿਆ ਕੇ ਕਰਦੇ, ਜ਼ਿਆਦਾ ਹੀ ਕਰਦੇ ਨੇ। ਹੂੰ।
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਹੈ, ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ, ਵੇਖਦਾ ਜਾਂਦਾ ਸਾਰਾ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਕਿਰਪਾ ਮਹਾਰਾਜ।
ਠੀਕ ਹੈ। ਤੇ ਅੱਜ ਤਿੰਨ ਤਿੰਨੇ ਸੂਈਆਂ?
ਇਹ ਇੱਕ ਗੱਭਣ ਜੀ, ਦੋ ਆ ਸੂਈਆਂ ਜੀ।
ਅੱਛਾ, ਇੱਕ ਗੱਭਣ। ਅੱਛਾ, ਇੱਕ ਗੱਭਣ, ਦੋ ਸੂਈਆਂ।
ਹਾਂਜੀ।
ਠੀਕ ਹੈ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਚੁਰਾਸੀ ਤਿੰਨ ਚੁਹੱਤਰ ਅਠੱਤਰ ਦੋ ਛਿਆਨਵੇਂ।
ਠੀਕ ਹੈ।
ਹਾਂਜੀ
ਤੇ ਹੁਣ ਫਿਰ ਹਰ ਵੀਡੀਓ 'ਚ ਕੋਈ ਨਾ ਕੋਈ ਸਾਹੀਵਾਲ ਕ੍ਰੋਸ ਵਗੈਰਾ ਇਹੋ ਜਿਹੇ ਕੋਈ ਲੱਭ ਹੀ ਲਿਆਉਂਦੇ ਜੇ ਫਿਰ?
ਹਾਂਜੀ ਹਾਂਜੀ, ਇਹ ਤੋਂ ਬੜੀ ਵੱਡੀ ਆਪਾਂ ਵੇਚੀ ਜੋ ਅਠਾਰਾਂ ਲੀਟਰ ਵਾਲੀ ਆ, ਪਰਸੋਂ ਗਈ ਜੋ ਆਪਣੇ ਕੋਲ।
ਅੱਛਾ ਅੱਛਾ।
ਅਸੀਂ ਤੇ ਆਖਿਆ ਪਾਉਣੀ ਵੀਡੀਓ ਤੋਂ, ਆਖਿਆ ਨਹੀਂ, ਮਤਲਬ ਅਸੀਂ ਪਾ ਗਏ।
ਉਦੋਂ ਵਿੱਚੋਂ ਫਿਰ ਦੋ ਛੁੱਟੀਆਂ ਸਾਡੀਆਂ ਇਕੱਠੀਆਂ ਹੋ ਗਈਆਂ ਸੀ ਨਾ।
ਹਾਂਜੀ ਹਾਂਜੀ, ਬੜੇ ਸੱਤ ਅੱਠ ਡੰਗਰ ਉਤਰਾ ਇਸ ਤਰ੍ਹਾਂ ਹੀ ਸਿੱਧੇ ਵੇ ਵੇਖ ਗਏ ਮੰਨ ਲਓ।
ਠੀਕ। ਅੱਛਾ ਅੱਛਾ।
ਆ ਰਾਤੀ ਆ ਵੀ ਵੈੜਾਂ ਦੋਵੇਂ ਵਿਕਣ ਡੀਆਂ ਸੀ, ਉਹਨਾਂ ਨੂੰ ਮੈਂ ਕਿਹਾ ਨਹੀਂ, ਮੈਂ ਹੀ ਫੋਨ ਕਰਤਾ ਤੇ ਸਵੇਰੇ ਪਾਉਣੀ ਪਾਉਣੀ।
ਠੀਕ ਹੈ। ਠੀਕ ਹੈ।
ਮੁੰਡਾ ਕਹਿੰਦਾ ਬੜੇ ਮੰਨ ਲਓ ਦਿਨ ਹੋ ਗਏ।
ਠੀਕ ਹੈ, ਅੱਗੇ ਵਾਹਵਾ ਦਿਨ ਨਿਕਲ ਗਏ ਆ।
ਹਾਂਜੀ ਹਾਂਜੀ,
ਠੀਕ ਹੈ। ਤੇ ਫਿਰ ਪਹਿਲੀ ਵੀਡੀਓ ਤੋਂ ਹੀ ਉਹੀ ਫੋਨ ਆਈ ਜਾਂਦੇ ਹੋਣੇ ਤੇ ਮਾਲ ਵਿਕ ਜਾਣ।
ਆਹ ਨਾਲੇ ਭੈਣ ਭਰਾ ਫੋਨ ਕਰੀ ਜਾਂਦੇ ਨਾ, ਪਾਉਣ ਨਹੀਂ ਡੇ ਵੀਡੀਓ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਆ ਮੰਨ ਲਓ ਇਹ ਇਹਨੇ ਅਠਾਰਾਂ ਉੱਨੀ ਲੀਟਰ ਜਿਹੜਾ ਪਿਛਲੀ ਵਾਰੀ ਚਵਾਇਆ ਜੋ, ਐਰਕਾ ਵੀਹ ਤੋਂ ਬਾਹਰ ਚੱਲੇਗੀ।
ਅੱਛਾ। ਠੀਕ ਆ।
ਦੂਜਾ ਸੂਆ ਜੇ ਇਹਦਾ।
ਕਿੰਨਾ ਕੁ ਟਾਈਮ ਲੱਗ ਜਾਊਗੀ?
ਟਾਈਮ ਇਹਦੇ ਦਸ ਦਿਨ ਰਹਿੰਦੇ ਜੇ ਬਾਕੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ।
ਬਾਕੀ ਇਹ ਆ ਵੀ ਕੱਦ ਕਾਠ ਦੀ ਚੰਗੀ ਆ ਉਸ ਤਰ੍ਹਾਂ, ਦਿਨ ਜਿੱਦਾਂ ਖੜਦੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ?
ਮੁੱਲ ਇਹਦਾ ਭਾਜੀ ਪੰਜਾਹ ਹਜ਼ਾਰ ਜੇ, ਕਰਾ ਲਓ ਮਾਨ ਜਿੰਨਾ ਕਰਾਉਣਾ ਜੀ।
ਪੰਜਾਹ ਹਜ਼ਾਰ ਆ। ਕਿੰਨਾ, ਅਠਤਾਲੀ ਦੇ ਦੋਗੇ?
ਪੰਜਾਹ ਪੰਤਾਲੀ ਦੀ ਦੇ ਦਈਏ।
ਅੱਛਾ, ਪੰਤਾਲੀ ਦੇ ਦੋਗੇ।
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ, ਕੋਈ ਭੈਣ ਭਰਾ ਫੋਨ ਲਾਵੇ ਜ਼ਰੂਰ।
ਚਲੋ ਬਾਕੀ ਕੋਈ ਫੋਨ ਲਾਵੇ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਹਾਂਜੀ।
ਠੀਕ ਆ। ਤੇ ਇਹਦੇ ਥਣ ਤੇ ਮਾਸ ਜਿਹਾ ਲੱਗਾ ਇਹ ਵੱਖਰਾ ਜਿਹਾ।
ਇਹ ਫੋਟ ਜੇ ਮੰਨ ਲਓ ਪਹਿਲਾਂ ਹੀ ਦੱਸ ਦਿਓ, ਵਿਖਾ ਦਿਓ।
ਠੀਕ ਹੈ, ਛਾਂਗ ਜੀ ਲੱਗੀ ਹੈ ਇੱਕ ਉਹ ਉਹ ਅਗਲੇ ਅਗਲੇ ਥਣ ਤੇ ਵੱਖਰੀ ਲੱਗੀ ਆ ਨਾਲ ਨੇ।
ਛਾਂਗ ਹਾਂਜੀ ਹੈਗੀ ਜੇ, ਵਗਦੀ ਨਹੀਂ ਬਾਕੀ। ਹਾਂਜੀ, ਚੋਂਦੀ ਨਹੀਂ ਆ, ਦੇਖਣੀ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਇੱਕ ਹੋਰ ਤੁਹਾਨੂੰ ਵਿਖਾਉਣੀ ਆ, ਇਹ ਸੂਈ ਸਵਾਈ ਆ।
ਹਾਂਜੀ ਹਾਂਜੀ
ਬੱਚਾ ਜਿਹੜਾ ਇਹਦਾ ਆ ਜੇ, ਬੱਚਾ ਕਿਸੇ ਵੀਰ ਨੇ ਚੰਗੀ ਰੀਝ ਨਾਲ ਹੀ ਸੰਭਿਆ ਵਾ।
ਹਾਂਜੀ। ਆਹ ਜ਼ਿਆਦਾ ਹੀ ਸਾਂਭ ਛੜਿਆ, ਸੂਈ ਨਾ ਉਤਨਾ ਹੀ ਤੂੜੀ 'ਚ ਰੱਖ ਛੜਿਆ, ਕਮਜ਼ੋਰ ਹੀ ਆ ਬੱਚਾ।
ਹਾਂਜੀ ਹਾਂਜੀ, ਠੀਕ ਠੀਕ ਹੈ।
ਹਾਂਜੀ ਹਾਂਜੀ
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਇੱਕ ਉਹ ਦੁੱਧ ਗਿਆਰਾਂ ਲੀਟਰ ਤਿਆਰ ਜੋ ਦਸ ਲੀਟਰ ਕਹਿ ਕੇ ਦੇਵਾਂਗੇ ਹੁਣ।
ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ, ਦੋਵਾਂ ਟਾਈਮਾਂ ਦਾ। ਕੋਈ ਚਾਰ ਟਾਈਮ ਚਵਾਵੇ, ਇਸ ਤਰ੍ਹਾਂ ਠੰਡੀ ਬਿਲਕੁਲ।
ਉਸ ਤਰ੍ਹਾਂ ਠੰਡੀ ਧੀਰੀ ਆ, ਦੇਖ ਸਕਦੇ ਜੀ।
ਹਾਂਜੀ ਹਾਂਜੀ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਉਸ ਤਰ੍ਹਾਂ?
ਇਹਨੂੰ ਅੱਜ ਸੱਤਵਾਂ ਦਿਨ ਜੇ।
ਹਫ਼ਤੇ ਦੇ ਲਾਗੇ ਜਿਹੜਾ ਟਾਈਮ ਹੋ ਗਿਆ।
ਹਾਂਜੀ, ਹਫਤਾ। ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਇਹਨੇ ਤੇਰਾਂ ਕੁ ਲੀਟਰ ਜਿਹੜਾ ਆਰਾਮ ਨਾਲ ਚਵਾਈ ਜਾਣਾ, ਜਿਸ ਤਰ੍ਹਾਂ ਗਰਮੀ ਗੁਰਮੀ ਜ਼ਿਆਦਾ ਚਮਾਸੀ ਲੱਗਣ ਡੇ ਨਾ, ਫਿਰ ਵੀ ਚਵਾਈ ਜਾਊ।
ਤੋ ਹਾਂਜੀ, ਤੋ
ਸ਼ਾਹੀ ਹਲ ਦਾ ਪੱਖ ਰੱਖਦੀ ਜੇ ਤੇ ਬਾਕੀ ਠੰਡੀ ਜੇ।
ਠੀਕ ਆ, ਲੈ ਆਓ।
ਹਾਂਜੀ। ਫੇ ਫੇਸ ਫੂਸ ਵੇਖੋ ਕਿੱਡਾ ਸੋਹਣਾ ਵਧੀਆ ਹੈ ਰਾਜੀ ਬਾਜੀ। ਹਾਂਜੀ।
ਬੱਚੇ ਦਾ ਥੋੜ੍ਹਾ ਜਿਹਾ ਵੱਧ ਕਰਦੀ ਹੈ ਬੱਚਿਆਂ ਨੂੰ, ਅੱਗੇ ਵੀ ਬੱਚੇ ਦਾ ਪਿੱਛੇ ਹੀ ਤੇ ਖਲੋਂਦੀ ਨਹੀਂ। ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਜਾਇਜ਼ ਹੀ ਕਰਦੀ ਇਹਦਾ ਬੱਤੀ ਹਜ਼ਾਰ।
ਕਿੰਨਾ ਕੁ? ਬੱਤੀ ਹਜ਼ਾਰ ਆ।
ਹਾਂਜੀ, ਕਰ ਦੋ
ਵਿੱਚੋਂ ਕਰਨਾ ਕੋਈ ਮਾਨਤਾਨ? ਕਿੰਨਾ ਕਰ ਦੋਗੇ? ਤੀਹ ਦੀ ਦੇ ਦਈਏ?
ਦੋ ਹਜ਼ਾਰ ਕਰ ਦੋ, ਤੀਹ ਦੀ ਦੇ ਦਈਏ।
ਚਲੋ ਬਾਕੀ ਕੋ ਫੋਨ ਲਾਵੇ ਹਨਾ।
ਹਾਂਜੀ ਹਾਂਜੀ, ਕਰਦਾ ਮਾਨ ਹੋਰ ਛੋਟ ਛਾੜ ਕਰ ਦਾਂਗੇ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ।
ਇਹਦਾ ਬੱਚਾ ਕਿਹੜਾ ਜੀ?
ਇਹਦੀ ਵੱਛੀ ਜੀ। ਹਾਂ,
ਉਹ ਵੱਛੀ ਹੈ ਜਿਹੜੀ।
ਸ਼ਾਹੀ ਆ ਆ ਹੁਣੀ ਝੜਿਆ ਇਹਦਾ ਨਾੜੂ, ਨਾੜੂ ਨਾਲ ਹੀ ਇਹਦੇ।
ਠੀਕ ਹੈ।
ਇਹਨੂੰ ਇਹਨੂੰ ਦਸ ਦਿਨ ਹੋ ਗਏ ਜੀ।
ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ? ਤੇ ਇਹਦੇ ਕੋਲ ਦੁੱਧ ਕਿੰਨਾ ਉਤਰਾ?
ਇਹਦੇ ਕੋਲ ਦੁੱਧ ਦਸ ਹੀ ਸੇਮ ਹੀ ਆ ਦੁੱਧ ਇਹਨਾਂ ਦੋਵੇਂ ਕੋਲ, ਦਸ ਲੀਟਰ ਹੀ ਹੈ ਕੋਲ।
ਠੀਕ ਹੈ, ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ, ਉਹ ਇਹ ਵੀ ਸੀਲ ਸਾਲ ਜੋ ਐ ਵਧੀਆ।
ਇਹ ਵਾਜੂਗੀ ਹੋਰ? ਬਾਕੀ ਇਹ ਆ ਵੀ ਜੇ ਕੋਈ ਸਾਂਭ ਕਰ ਲੂਗਾ ਤੇ ਦੁੱਧੋਂ ਵਧਾ ਲੂਗਾ ਹਨਾ।
ਹਾਂਜੀ ਹਾਂਜੀ, ਦੁੱਧ ਵਧਣਾ ਇਹਨੇ ਬੜਾ, ਅਜੇ ਮੈਲਾ ਮੂਲਾ ਨਹੀਂ ਮਾਰਿਆ।
ਬਾਕੀ ਦੁੱਧ ਦੀ ਕੋਈ ਵੀਰ ਇੱਥੋਂ ਹੀ ਚਵਾਈ ਕਰਕੇ ਖੜੇ, ਉਹ ਜ਼ਿੰਮੇਵਾਰੀ ਤੁਹਾਡੀ ਆ ਆਪਣੀ ਚਵਾਈ ਕਰਕੇ ਖੜਨ ਦੀ।
ਹਾਂਜੀ
ਅੱਜ ਲੈ ਆਓ ਜੀ। ਬਾਕੀ ਥੱਲੇ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ।
ਹਾਂਜੀ ਹਾਂਜੀ। ਹੁਣ ਤੁਹਾਨੂੰ ਵਿਖਾ ਦਿੰਦਾ।
ਤੇ ਥਣ ਵੀ ਇਹਦੇ ਦੇਖ ਸਕਦੇ ਜੀ।
ਹੂੰ।
ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ ਪੈਂਤੀ ਹਜ਼ਾਰ ਜੇ।
ਪੈਂਤੀ ਹਜ਼ਾਰ ਹੈ।
ਹਾਂਜੀ ਹਾਂਜੀ, ਬੱਤੀ ਹਜ਼ਾਰ ਦੀ ਦੇ ਦੀ।
ਕਰਨੀ ਵਿੱਚ ਛੋਟ ਛਾਟ? ਅੱਛਾ, ਬੱਤੀ ਦੀ।
ਹਾਂਜੀ, ਬਿਲਕੁਲ ਬਿਲਕੁਲ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ,
ਤੇ ਬਾਕੀ ਇਹ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ, ਚਵਾਈ ਕਰਕੇ ਜੋ ਵੀ ਕੁਛ ਆ ਇੱਥੋਂ ਹੀ ਚੰਗੀ ਤਰ੍ਹਾਂ ਵੇਚ ਚਾਖ ਕੇ ਖੜੇ ਹਨਾ।
ਤਸੱਲੀ ਕਰਕੇ ਇੱਥੋਂ ਖੜੇ। ਹਾਂਜੀ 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 ਹਾਂਜੀ। ਤੇ ਧਾਰਾਂ ਮਾਰਦੀਆਂ ਮਾਰੀਆਂ ਮੈਂ।
ਠੀਕ ਹੈ ਭਾ, ਦਿਖਾ ਦਿਓ ਫਿਰ ਇਹਦੀ।
ਹਾਂਜੀ।
ਠੀਕ ਜੀ।
ਮਾਰੇ ਨਹੀਂ, ਰੱਸੀ ਲਾਉਣ ਦੀ ਵੀ ਲੋੜ ਰਹਿਣ ਦੇ, ਪਰੇ ਹੋ ਜਾ।
ਨਹੀਂ ਨਹੀਂ, ਲਾ ਲਾਲੀ ਦੀ ਮਾੜੀ ਜੀ।
ਬਾਕੀ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ।
ਨਾ ਪਾਓ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ।
ਮੋਟੀਆਂ ਮਾਰ ਮਗਰ ਲਿਖਣਾ ਵੀ ਅਗਲਿਆਂ ਦੇ ਵੀ ਮਾਰ।
ਠੀਕ ਜੀ, ਹੈਗੀ ਠੰਡੀ ਧੀਰੀ ਆ।
ਹਾਂਜੀ, ਠੰਡੀ ਧੀਰੀ, ਇਸ ਤਰ੍ਹਾਂ ਭਾਵੇਂ ਬੈਠਾ ਰਹੋ ਰੱਸੀ ਤੋਂ ਬਗੈਰ ਹੀ, ਉਹ
ਆ ਵੇਖੋ।
ਅੱਛਾ, ਰੱਸੀ ਤੋਂ ਬਿਨਾਂ ਵੀ ਭਾਵੇਂ ਕੋਈ ਗੱਲ ਨਹੀਂ ਆ।
ਉਂਝ ਵੀ ਕੋਈ ਗੱਲ ਨਹੀਂ ਆਵੇ, ਭਾਵੇਂ ਪਾ ਲਓ ਭਾਵੇਂ ਨਾ ਪਾਓ, ਤੁਹਾਡੀ ਮਰਜ਼ੀ।
ਠੀਕ ਹੈ।
ਅਸੀਂ ਨਹੀਂ ਕਦੀ ਵੈਸੇ ਪਾਈ।
ਬਾਕੀ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਚ ਚੱਕ ਕੇ ਖੜੋ ਜੀ।
ਹਾਂਜੀ।